ਉਦਾਹਰਨ ਆਪ ਜੀ ਦੇ ਸਮਕਸ਼ ਰੱਖਾਂ। ਇੱਕ ਮਾਤਾ ਪਿਤਾ ਆਪਣੇ ਬੱਚੇ ਨੂੰ ਕੋਈ ਜ਼ਰੂਰੀ ਸਮਾਨ ਲਿਆਉਣ ਲਈ ਘਰ ਦੇ ਲਈ ਸ਼ਹਿਰ ਭੇਜਦੇ। ਬੱਚਾ ਮਾਤਾ ਪਿਤਾ ਦੇ ਕੋਲੋਂ ਪੈਸੇ ਲਏ, ਸਾਈਕਲ ਫੜਿਆ ਤੇ ਸ਼ਹਿਰ ਤੋਂ ਸਮਾਨ ਲੈਣ ਲਈ ਜਦੋਂ ਚੱਲਣ ਲੱਗਾ ਨਾ, ਤੇ ਮਾਤਾ ਪਿਤਾ ਬਾਰ-ਬਾਰ ਉਸ ਬੱਚੇ ਨੂੰ ਹਦਾਇਤ ਕਰਦੇ ਨੇ, ਪੁੱਤ, ਆਹ ਸਮਾਨ ਲੈ ਕੇ ਆਉਣਾ ਹੈ, ਇਹ ਸਮਾਨ ਬਹੁਤ ਜ਼ਰੂਰੀ ਹੈ, ਘਰ ਦੇ ਵਿੱਚ ਵਰਤੋਂ ਲਈ ਇਹ ਸਮਾਨ ਹੈ। ਬੱਚੇ ਨੇ ਮਾਤਾ ਪਿਤਾ ਦੇ ਕੋਲੋਂ ਪੈਸੇ ਲਏ, ਆਪਣੀ ਜੇਬ ਦੇ ਵਿੱਚ ਪਾਏ ਤੇ ਸ਼ਹਿਰ ਨੂੰ ਚੱਲ ਪੈਂਦਾ ਹੈ। ਇੱਥੋਂ ਤੱਕ ਬੱਚੇ ਨੂੰ ਦਰਵਾਜ਼ੇ ਤੱਕ ਮਾਤਾ ਪਿਤਾ ਬਾਰ-ਬਾਰ ਰਿਪੀਟ ਕਰਕੇ ਦੱਸ ਰਹੇ, ਪੁੱਤ, ਚੇਤੇ ਨਾ ਭੁੱਲ ਜਾਵੀਂ, ਆਹ ਸਮਾਨ ਘਰ ਦਾ ਜ਼ਰੂਰੀ ਹੈ, ਲੈ ਕੇ ਆਉਣਾ, ਇਹ ਕੰਮ ਕਰਕੇ ਆਉਣੇ ਨੇ। ਹਾਂ ਮਾਤਾ, ਮੈਨੂੰ ਯਾਦ ਹੈ, ਤੁਸੀਂ ਕਿੰਨੀ ਵਾਰੀ ਰਿਪੀਟ ਕਰ ਦਿੱਤਾ ਹੈ, ਦੁਹਰਾ ਦਿੱਤਾ ਹੈ, ਮੈਨੂੰ ਚੇਤੇ ਹੈ, ਮੈਂ ਇਹ ਕੰਮ ਕਰਕੇ ਆਵਾਂਗਾ। ਬੱਚਾ ਸ਼ਹਿਰ ਨੂੰ ਚੱਲ ਪਿਆ। ਜਦੋਂ ਸ਼ਹਿਰ ਦੇ ਵਿੱਚ ਜਾਂਦਾ ਹੈ ਤੇ ਉੱਥੇ ਕੀ ਦੇਖਦਾ ਹੈ, ਚੌਂਕ ਦੇ ਵਿੱਚ ਬੜੇ ਲੋਕ ਇਕੱਠੇ ਹੋਏ। ਬੱਚਾ ਸੀ, ਉਹਨੇ ਦੇਖਿਆ ਕਿ ਸ਼ਾਇਦ ਕੋਈ ਮਦਾਰੀ ਵਾਲਾ ਕੋਈ ਖੇਡ ਦਿਖਾ ਰਿਹਾ ਹੈ। ਉਹ ਬੱਚਾ ਜਿਹੜਾ ਹੈ ਉਹ ਵੀ ਉਸ ਭੀੜ ਦੇ ਵਿੱਚ ਸ਼ਾਮਲ ਹੋ ਜਾਂਦਾ ਹੈ। ਬੱਚੇ ਨੇ ਜਾ ਕੇ ਉੱਥੇ ਖੜਿਆ ਤੇ ਮਦਾਰੀ ਵਾਲਾ ਡੁਗਡੁਗੀ ਵਜਾ ਰਿਹਾ ਸੀ, ਉਹ ਤਮਾਸ਼ਾ ਵਿਖਾ ਰਿਹਾ ਸੀ, ਆਪਣਾ ਖੇਡ ਵਿਖਾ ਰਿਹਾ ਸੀ, ਉੱਚੀ ਉੱਚੀ ਬੋਲ ਰਿਹਾ ਸੀ। ਜਿੱਥੇ ਹੋਰ ਅਨੇਕਾਂ ਲੋਕ ਇਕੱਠੇ ਸਨ, ਉੱਥੇ ਇਹ ਵੀ ਬੱਚਾ ਸ਼ਾਮਲ ਹੋ ਗਿਆ। ਬੱਚੇ ਨੇ ਪਿੱਛੇ ਸਾਈਕਲ ਲਾਇਆ ਤੇ ਹੌਲੀ ਹੌਲੀ ਭੀੜ ਦੇ ਵਿੱਚੋਂ ਘੁਸਰਦਾ ਹੋਇਆ ਅੱਗੇ ਜਾ ਕੇ ਖੜ ਜਾਂਦਾ ਹੈ। ਬੱਚਾ ਕਾਫੀ ਲੰਮਾ ਸਮਾਂ ਉਸ ਖੇਡ ਨੂੰ ਦੇਖਦਾ ਰਹਿੰਦਾ ਹੈ, ਪਹਿਲੋਂ ਮੇਲਾ ਦੇਖਦਾ ਰਹਿੰਦਾ ਹੈ। ਕਾਫੀ ਸਮਾਂ ਬਤੀਤ ਹੋ ਗਿਆ। ਹੁਣ ਕੀ ਹੋਇਆ ਕਿ ਕੋਈ ਇਨਸਾਨ ਉਸ ਦੀ ਜੇਬ ਦੇ ਵਿੱਚੋਂ ਹੌਲੀ ਜਿਹੀ ਪੈਸੇ ਕੱਢ ਲੈਂਦਾ ਹੈ, ਪਰ ਉਹ ਬੱਚਾ ਖੇਡ ਦੇ ਵਿੱਚ, ਉਸ ਮੇਲੇ ਨੂੰ ਵੇਖਣ ਦੇ ਵਿੱਚ ਇੰਨਾ ਕੁ ਮਸਤ ਹੈ ਕਿ ਉਸ ਦਾ ਧਿਆਨ ਹੀ ਹੋਰ ਪਾਸੇ ਨਹੀਂ। ਹੁਣ ਜਦੋਂ ਮੇਲਾ ਖਤਮ ਹੋਇਆ ਤੇ ਉਹ ਬੱਚੇ ਨੇ ਆਪਣੀ ਜੇਬ ਦੇ ਵਿੱਚ ਹੱਥ ਮਾਰਿਆ ਤੇ ਪੈਸੇ ਨਹੀਂ ਸਨ। ਬੱਚਾ ਪਛਤਾਉਣ ਲੱਗਾ ਕਿ ਮੈਂ ਸਮਾਨ ਘਰ ਵਿੱਚ ਲੈ ਕੇ ਜਾਣਾ ਹੈ ਭੋਜਨ ਪਦਾਰਥ ਦੇ ਲਈ, ਮੇਰੇ ਮਾਤਾ ਪਿਤਾ ਮੈਨੂੰ ਗੁੱਸੇ ਹੋਣਗੇ। ਜਿਹੜਾ ਮੈਂ ਧਨ ਲਿਆਂਦਾ ਸੀ, ਪੈਸੇ ਲਿਆਂਦੇ ਸੀ, ਜਿਸ ਦੇ ਨਾਲ ਮੈਂ ਰਸਦ ਪਾਣੀ ਖੜਨਾ ਸੀ, ਹੁਣ ਉਹ ਪੈਸੇ ਵੀ ਕਿਸੇ ਨੇ ਚੁਰਾ ਲਏ। ਹੁਣ ਜਦੋਂ ਭੀੜ ਖਿੰਡਣ ਲੱਗੀ ਤੇ ਉਹ ਬੱਚਾ ਆਪਣੇ ਸਾਈਕਲ ਵੱਲ ਵਧਿਆ।
ਜਦੋਂ ਉਹ ਸਾਈਕਲ ਦੇਖਦਾ ਤੇ ਉੱਥੇ ਸਾਈਕਲ ਵੀ ਨਹੀਂ ਸੀ, ਸਾਈਕਲ ਵੀ ਕੋਈ ਚੁੱਕ ਕੇ ਲੈ ਗਿਆ ਸੀ। ਹੁਣ ਉਹ ਬੱਚਾ ਉਧਰੋਂ ਦਿਨ ਢਲਣ ਲੱਗ ਪਿਆ ਤੇ ਬੱਚਾ ਵਾਪਸ ਘਰ ਨੂੰ ਆ ਰਿਹਾ ਹੈ। ਉਹ ਬੱਚਾ ਬਹੁਤ ਜ਼ਿਆਦਾ ਪਛਤਾਉਂਦਾ ਹੈ ਕਿ ਮੈਂ ਆਪਣੇ ਮਾਤਾ ਪਿਤਾ ਨੂੰ ਜਾ ਕੇ ਕੀ ਮੂੰਹ ਦਿਖਾਵਾਂਗਾ, ਵੀ ਜਿਹੜੇ ਕੰਮ ਮੈਨੂੰ ਮਾਤਾ ਪਿਤਾ ਨੇ ਆਖੇ ਸੀ ਉਹ ਮੈਂ ਸਾਰੇ ਹੀ ਕੰਮ ਕਰਕੇ ਨਹੀਂ ਆਇਆ। ਹੁਣ ਬੱਚਾ ਘਰ ਨੂੰ ਤੇ ਆ ਰਿਹਾ ਹੈ, ਤੁਸੀਂ ਉੱਥੇ ਆਪਣੇ ਆਪ ਨੂੰ ਖੜਾ ਕਰਕੇ ਦੇਖੋ ਕਿ ਸਾਡੇ ਉੱਪਰ ਕੀ ਬੀਤੇਗੀ। ਹੁਣ ਬੱਚਾ ਭਾਵੇਂ ਕਿ ਘਰ ਨੂੰ ਵੱਧਦਾ, ਪਰ ਉਸਦੇ ਪੈਰ ਪਿੱਛੇ ਨੂੰ ਚੱਲ ਰਹੇ ਨੇ, ਬੜਾ ਪਛਤਾ ਰਿਹਾ ਹੈ, ਪਰ ਫਿਰ ਵੀ ਘਰ ਹਨੇਰੇ ਪਹੁੰਚਦਾ ਤੇ ਮਾਂ ਪਿਓ ਪੁੱਛਦੇ, ਪੁੱਤ ਤੂੰ ਸਾਈਕਲ ਲੈ ਕੇ ਗਿਆ ਸੀ, ਤੇਰੇ ਕੋਲ ਸਾਈਕਲ ਕਿਸੇ ਨੇ ਹੋਰ ਨੇ ਲਿਆ ਨਾ, ਤੇਰੇ ਹੱਥ ਉਹ ਸਮਾਨ ਜਿਹੜੀ ਰਸਦ ਤੂੰ ਸ਼ਹਿਰ ਦੇ ਵਿੱਚੋਂ ਲੈਣ ਗਿਆ ਸੀ ਭੋਜਨ ਪਦਾਰਥ। ਬੱਚੇ ਨੇ ਜਿਗਰਾ ਕੀਤਾ ਤੇ ਹੌਲੀ ਹੌਲੀ ਉਹ ਸਾਰੀ ਮਿੱਥਿਆ ਦੱਸਣ ਲੱਗਾ ਕਿ ਮਾਤਾ ਜੀ ਮੇਲਾ ਲੱਗਾ ਸੀ, ਮੈਂ ਉਹ ਖੇਡ ਦੇਖਣ ਲੱਗ ਪਿਆ, ਉੱਥੇ ਮੇਰੀ ਜੇਬ ਦੇ ਵਿੱਚੋਂ ਕਿਸੇ ਨੇ ਪੈਸੇ ਕੱਢ ਲਏ, ਸਾਈਕਲ ਵੀ ਕੋਈ ਚੁੱਕ ਕੇ ਲੈ ਗਿਆ। ਤੇ ਮਾਤਾ ਪਿਤਾ ਬਹੁਤ ਜ਼ਿਆਦਾ ਝਿੜਕਦੇ ਨੇ। ਵੇਖੋ, ਇੱਕ ਸਾਰਾ ਦਿਨ ਬਤੀਤ ਕਰਕੇ ਆਇਆ, ਦੂਸਰਾ ਉਸਨੇ ਜਿਹੜਾ ਮਾਂ ਪਿਓ ਨੇ ਧਨ ਦਿੱਤਾ ਸੀ ਸਮਾਨ ਲਿਆਉਣ ਲਈ, ਉਹ ਪੈਸੇ ਵੀ ਗਵਾ ਆਇਆ, ਜਿਹੜਾ ਸਾਈਕਲ ਲੈ ਕੇ ਗਿਆ ਸੀ ਉਹ ਸਾਈਕਲ ਵੀ ਗਵਾਚ ਗਿਆ, ਕੋਈ ਚੁਰਾ ਕੇ ਲੈ ਗਿਆ, ਤੇ ਜੋ ਪਦਾਰਥ ਲੈਣ ਲਈ ਗਿਆ ਸੀ ਸ਼ਹਿਰ ਉਹ ਵੀ ਨਹੀਂ ਲਿਆਂਦੇ, ਭਾਵ ਸਭ ਕੁਝ ਹੀ ਗੁੰਮ ਕਰਕੇ ਆ ਗਿਆ। ਇਹ ਅਸਲ ਦੇ ਵਿੱਚ ਉਸ ਬੱਚੇ ਦੀ ਕਹਾਣੀ ਨਹੀਂ, ਇਹ ਸਾਡੇ ਨਲਾਇਕਾਂ ਦੀ ਕਹਾਣੀ ਹੈ। ਉਸ ਪਰਮਾਤਮਾ ਨੇ ਸਵਾਸਾਂ ਦੀ ਪੂੰਜੀ ਦੇ ਕੇ ਸਾਨੂੰ ਸੰਸਾਰ ਦੇ ਵਿੱਚ ਭੇਜਿਆ, ਭਾਈ ਆਹ ਸਮਾਨ ਤੂੰ ਸੰਸਾਰ ਦੇ ਵਿੱਚੋਂ ਨਾਮ ਦਾ ਵਣਜ ਵਪਾਰ ਕਰਕੇ ਇਹ ਪੂੰਜੀ ਖਰੀਦ ਕੇ ਲਿਆਉਣੀ ਹੈ। ਆਪਾਂ ਸਮਾਂ ਵੀ ਵੇਸਟ ਕਰ ਦਿੱਤਾ, ਜੀਵਨ ਵੀ ਬਤੀਤ ਕਰ ਦਿੱਤਾ, ਪੂੰਜੀ ਵੀ ਖਤਮ ਹੋ ਗਈ, ਪਰਮਾਤਮਾ ਦੇ ਨਾਮ ਨੂੰ ਵੀ ਚੇਤੇ ਨਹੀਂ ਕੀਤਾ, ਸੰਸਾਰ ਦੇ ਵਿੱਚ ਕੋਈ ਚੰਗਾ ਕਰਮ ਵੀ ਨਹੀਂ ਕੀਤਾ, ਇਨਸਾਨੀਅਤ ਵਾਲੇ ਗੁਣ ਧਾਰਨ ਨਹੀਂ ਕੀਤੇ। ਤੇ ਜਦੋਂ ਆਪਾਂ ਨੂੰ ਇਸ ਸੰਸਾਰ ਤੋਂ ਜਾਣਾ ਪਵੇਗਾ ਤੇ ਸਾਡੇ ਪੱਲੇ ਕੇਵਲ ਤੇ ਕੇਵਲ ਪਛਤਾਵਾ ਹੋਵੇਗਾ। ਸਤਿਗੁਰੂ ਜੀ ਕਹਿਣਗੇ, ਸੱਜਣਾ, ਜੇ ਤੂੰ ਉਸ ਦਾਤੇ ਨੂੰ ਅਰਾਧਿਆ, ਜੇ ਤੂੰ ਚੇਤੇ ਕੀਤਾ ਹੋਇਆ ਤੇ ਫਿਰ ਤੈਨੂੰ ਪਛਤਾਵਾ ਨਹੀਂ ਹੋਵੇਗਾ। ਜੇਕਰ ਉਸ ਬੱਚੇ ਨੇ ਸਭ ਕੁਝ ਜੋ ਮਾਤਾ ਪਿਤਾ ਨੇ ਕੰਮ ਆਖੇ ਸੀ ਉਹ ਸਾਰੇ ਕਰਕੇ ਜਦੋਂ ਵਾਪਸ ਘਰ ਨੂੰ ਜਾਂਦਾ ਤੇ ਕਿੰਨੀ ਖੁਸ਼ੀ ਹੋਣੀ ਸੀ। ਮਾਤਾ ਨੇ ਇਹ ਵੀ ਕੰਮ ਆਖਿਆ ਸੀ, ਮੈਂ ਇਹ ਵੀ ਸਮਾਨ ਲੈ ਲਿਆ, ਮੈਂ ਸਬਜ਼ੀ ਲੈ ਲਈ, ਮੈਂ ਦਾਲਾਂ ਲੈ ਲਈਆਂ, ਮੈਂ ਮਸਾਲੇ ਤੇ ਆਟਾ ਵੀ ਲੈ ਲਿਆ, ਜਿਹੜੇ ਜਿਹੜੇ ਕੰਮ ਆਖੇ ਸੀ ਉਹ ਮੈਂ ਸਾਰੇ ਕੰਮ ਕਰ ਲਏ ਨੇ। ਬੱਚਾ ਬੜੇ ਚਾਅ ਦੇ ਨਾਲ ਘਰ ਨੂੰ ਜਾਵੇਗਾ ਤੇ ਮੁਖ ਤੇ ਬੜੀ ਮੁਸਕਾਨ ਤੇ ਖੁਸ਼ੀ ਹੋਵੇਗੀ। ਤੇ ਜਦੋਂ ਮੇਰੇ ਵਰਗੇ ਨੇ ਜੋ ਮਾਤਾ ਪਿਤਾ ਨੇ ਕੰਮ ਆਖੇ ਸੀ ਉਹ ਕੀਤਾ ਹੀ ਕੋਈ ਨਹੀਂ, ਤੇ ਫਿਰ ਤੇ ਪਛਤਾਵਾ ਹੀ ਹੋਏਗਾ ਨਾ। ਇਹ ਅਸਲ ਦੇ ਵਿੱਚ ਸਤਿਗੁਰੂ ਜੀ ਕਹਿਣ ਲੱਗੇ, ਚੇਤ ਗੋਬਿੰਦ ਆਰਾਧੀਐ। ਜੇਕਰ ਉਹ ਕੰਮ ਕੀਤੇ ਨੇ ਤੇਰੇ ਜੀਵਨ ਦੇ ਵਿੱਚ ਖੁਸ਼ੀਆਂ ਹੋਣਗੀਆਂ। ਕੀ ਹੋਵੇਗਾ? ਹੋਵੈ ਆਨੰਦ ਘਣਾ, ਬੜਾ ਖੁਸ਼ੀਆਂ ਤੇ ਖੇੜੇ ਹੋਣਗੇ। ਹੁਣ ਆਰਾਧਨਾ ਕਿਵੇਂ ਆਪਾਂ?